एक एक करके एक एक करके ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਜੀ ਬਾਕੀ ਬੜਾ ਸਾਰੇ ਨਹੀਂ ਕੋਈ ਗੱਲ ਨਹੀਂ ਤੇ ਫਿਰ ਵੀ ਆਪਾਂ ਇਹਨੂੰ ਘੱਲ ਰੋ ਆ ਗਿਆ ਨਹੀਂ ਹਾਂਜੀ ਪਰ ਨਹੀਂ ਬਿਲਕੁਲ ਸਿੱਧੀ ਆਓ ਇਹਨਾਂ ਦੇ ਵਿੱਚ ਨੰਗਾ ਹੋ ਗਿਆ ਇਹਨਾਂ ਤੋਂ ਤੰਗ ਆ ਕੇ ਲੋਕਾਂ ਨੇ ਜਿਹੜੀਆਂ ਕਾਂਗਰਸ ਨੂੰ ਫਤਵਾ ਦਿੱਤਾ ਇਸ ਵੋਟਾਂ ਦੇ ਵਿੱਚ ਕਾਂਗਰਸ ਦੀ ਨੀਂਹ ਰੱਖੀ ਗਈ ਇਹਨਾਂ ਦੇ ਵਿੱਚ ਬਲਾਕ ਸੰਮਤੀਆਂ ਦੇ ਵਿੱਚ ਕਾਂਗਰਸ ਦੀ ਨੀਂਹ ਰੱਖੀ ਗਈ ਆਉਣ ਵਾਲੀਆਂ ਚੋਣਾਂ ਦੇ ਵਿੱਚ 27 ਦੇ ਵਿੱਚ ਜਿਹੜੀ ਕਾਂਗਰਸ ਦੀ ਸਰਕਾਰ ਬਣੂਗੀ ਤੇ ਕਾਂਗਰਸ ਦਾ ਮੁੱਖ ਮੰਤਰੀ ਬਣੂਗਾ ਹੁਣ ਬਹੁਤ ਬਹੁਤ ਧੰਨਵਾਦ ਕਰਦੀ ਆ ਭੈਣ ਮਾਲਵੀ ਕਾ ਸੂਦ ਆ ਜਿਨ੍ਹਾਂ ਨੇ ਸਾਰਾ ਦਿਨ ਉੱਥੇ ਦਿਓੜੀ ਭਰੀ ਇੰਨਾ ਲਾਠੀ ਚਾਰਜ ਦੇ ਹਿਸਾਬ ਨਾਲ ਪੁਲਿਸ ਲੱਗੀ ਸੀ ਸਰਕਾਰ ਦਾ ਮਾਹੌਲ ਸੀ ਤਣਾਦਪੂਰਾ ਵੀ ਕਿਤੇ ਨਾ ਕਿਤੇ ਲਾਠੀ ਚਾਰਜ ਵੀ ਹੋ ਸਕਦਾ ਅਸੀਂ ਭੈਣ ਮਾਲਵੀ ਕਹਿੰਦੇ ਸੀ ਫਿਰ ਵੀ ਤੁਸੀਂ ਪਿੱਛੇ ਰਹੋ ਵੀ ਮਾਹੌਲ ਕਿਤੇ ਵੀ ਖਰਾਬ ਹੋ ਸਕਦਾ ਇਹ ਕਹਿੰਦੀ ਮੈਂ ਪਿੱਛੇ ਨਹੀਂ ਰਹਿਣਾ ਮੈਂ ਮੂਰੇ ਲੜੂੰਗੀ ਆਪਣਾ ਇਹੋ ਜਿਹਾ ਹਾਈ ਕੁਮਾਰ ਚਾਹੀਦਾ ਜਿਵੇਂ ਭੈਣ ਮਾਲਵੀਕਾ ਸੂਦ ਨੇ ਕੱਲ ਰੋਲ ਨਭਾਇਆ ਬਹੁਤ ਧੰਨਵਾਦ ਕਰਦੇ ਭੈਣ ਮਾਲਵੀਕਾ ਸੂਦ ਦਾ ਜਿਨ੍ਹਾਂ ਨੇ ਵਰਕਰਾਂ ਦੇ ਨਾਲ ਡਟ ਕੇ ਖੜੇ ਮੋਢੇ ਨਾਲ ਮੋਢਾ ਲਾ ਕੇ ਚੱਪਦਾ ਜਿਹੜੇ ਸਵੇਰ 6 ਵਜੇ ਤੋਂ ਲੈ ਕੇ ਹੀ ਜਿੰਨੀ ਸਾਡੀ ਡਗਰੂ ਦੇ ਲੀਡਰਸ਼ਿਪ ਜੀ ਹਰਜੋਤ ਉਹ ਨਹੀਂ ਖੜੇ ਆ ਜਿਹੜੇ ਅਸੀਂ ਕਾਊਂਟਿੰਗ ਦੇ ਵਿੱਚ ਬੈਠੇ ਸੀਗੇ 20 ਜਣੇ ਕਿਸੇ ਵੀ ਤਰ੍ਹਾਂ ਦਾ ਅੰਦਰ ਪੱਤਾ ਨਹੀਂ ਹਿਲਣ ਦਿੱਤਾ ਪੱਤਾ ਵੀ ਅਸੀਂ ਅਸੀਂ ਕਿ ਇੱਥੇ ਕੁਝ ਵੀ ਹੋ ਜੇ ਪਰ ਅਸੀਂ ਆਪਣੀਆਂ ਵੋਟਾਂ ਦੇ ਨਾਲ ਧੱਕਾ ਨਹੀਂ ਹੋਣ ਦੇਣਾ ਪਰ ਉਹੀ ਗੱਲ ਹੋਈ ਵੀ ਅਸੀਂ ਵਧੀਆ ਸ਼ਾਨ ਦੇ ਨਾਲ ਜਿੱਤੇ ਆ ਕਿਸੇ ਕਿਸਮ ਦਾ ਧੱਕਾ ਨਹੀਂ ਹੋ ਦਿੱਤਾ ਅਸੀਂ ਪ੍ਰਸ਼ਾਸਨ ਦੇ ਨਾਲ ਵੋਟਾਂ ਦੀ ਗਿਣਤੀ ਕੀਤੀ ਕੋਈ ਵੀ ਹੇਰਾਫੇਰੀ ਹੋ ਨਹੀਂ ਦਿੱਤੀ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਕਾਗਜ਼ ਪਰਨ ਦੀ ਉਹਨਾਂ ਨੂੰ ਪੁਲਿਸ ਨੇ ਉਸੇ ਤਰ੍ਹਾਂ ਹੀ ਦਬੋਚ ਲਿਆ ਤੇ ਉਹਨਾਂ ਨੂੰ ਚੱਕ ਕੇ ਲੈ ਗਏ ਬੜਾ ਵਧੀਆ ਰੋਲ ਨਿਭਾਇਆ ਪੁਲਿਸ ਨੇ ਵੀ ਅੰਦਰਲੇ ਕਰਮਚਾਰੀਆਂ ਨੇ ਵੀ ਤੇ ਸਰਪੰਚ ਸਿਗਜਿੰਦਰ ਸਿੰਘ ਦੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਵੱਡੀ ਗਿਣਤੀ ਦੇ ਵਿੱਚ ਡਗਰੂ ਦੇ ਲੋਕ ਤੇ ਨਿਧਾਂ ਵਾਲੇ ਦੇ ਲੋਕ ਇੱਥੇ ਨਿਧਾਂ ਵਾਲੇ ਦੀ ਪੰਚਾਇਤ ਬੈਠੀ ਆ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਪਿੰਡੋਂ ਵੀ ਚੰਗੀਆਂ ਵੋਟਾਂ ਪਾਈਆਂ ਤੇ ਡਗਰੂ ਦੇ ਵਰਕਰਾਂ ਨੇ ਵੱਡੀ რიਂਡ ਦੇ ਜਦੋਂ ਡਗਰੂ ਵਾਲਾ ਡੱਬਾ ਖੁੱਲ ਗਿਆ 600 ਬੋਲ ਨੇ ਧੱਕ ਪਾਤੀ ਉਹਦੇ ਤਾਂ ਚੱਕੇ ਵਾਲੇ ਲਾਭਪ੍ਰੀਤ कौर ਅਸੀਂ ਜਿਹਨਾਂ ਟਰੋਲੀ ਵਾਲਾ ਜੋਨ ਦਾ ਡੱਬਾ ਖੁੱਲ ਗਿਆ ਤੇ ਲਾਭਪ੍ਰੀਤ कौर ਇੱਕ ਦਾ ਵੋਟਾਂ 100 ਉੱਪਰ ਚਲੀ ਗਈ ਫਿਰ 290 ਮੋਰ ਤੇ ਸੀ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਜਿੱਤੀ ਆ ਬਹੁਤ ਮਾਣਵਾਰੀ ਗੱਲ ਆ ਜਿਹੜਾ ਪ੍ਰੀਸ਼ਦ ਦੀ ਚੋਣ ਮੌਜੂਦਾ ਸਰਕਾਰ ਦੇ ਹੋਣ ਦੇ ਬਾਵਜੂਦ ਉਹਨਾਂ ਨੇ ਪ੍ਰਚਾਰ ਹਰ ਤਰ੍ਹਾਂ ਦਾ ਕੀਤਾ ਮੇਰੇ ਪਿੰਡ ਜਾ ਕੇ ਟੰ ਟੰ ਗਰੇ ਐਮਐਲਏ ਲੈ ਮਾਰੇ ਇਹਨਾਂ ਨੇ ਡਿਊਟੀਆਂ ਲਾ ਲਈ ਲੀਡਰਸ਼ਿਪ ਦਾ ਜਿੰਨੀ ਸਾਡੇ ਜੂਤ ਸੀਗਾ ਡਗਰੂ ਦਾ ਫਰਜੋਤ ਦੀ ਟੀਮ ਸੀਗੀ ਤਪੂ ਬਾਈ ਉਹ ਇਸਗੇ ਕੇਂਦਰ ਭਰਾ ਹੋਣੀ ਸੀ ਸਾਰੇ ਭਰਾਵਾਂ ਦਾ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਅਸੀਂ ਉਹਨਾਂ ਹਰ ਇੱਕ ਵਰਕਰ ਲਈ ਕੀਤੀ ਹੈ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਬਲੌਕ ਸੰਮਤੀ ਔਰ ਜ਼ਿਲ੍ਹਾ ਪਰੀਸ਼ਦ ਦੇ ਇਲੈਕਸ਼ਨਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੌਜੂਦਾ ਸਰਕਾਰ ਨੇ ਕਿਤੇ ਨਾ ਕਿਤੇ ਧੱਕੇਸ਼ਾਹੀ ਵੀ ਕੀਤੀ ਲੇਕਿਨ ਮਾਨ ਹੈ ਕਾਂਗਰਸੀ ਵਰਕਰਸ ਤੇ ਕਿ ਉਹਨਾਂ ਨੇ ਦਿਨ ਰਾਤ ਇੱਕ ਕੀ ਤੌਰ ਤੁਸੀਂ ਦੇਖ ਸਕਦੇ ਹੋ ਮੈਕਸਿਮਮ ਜਿਹੜੀਆਂ ਹੈਗੀਆਂ ਅਸੀਂ ਕੋਸ਼ਿਸ਼ ਕੀਤੀ ਕਿ ਬਲੌਕ ਸੰਮਤੀ ਜਿਹੜੇ ਆਪਣੀ ਕੱਢ ਸਕੀਏ ਮੈਂਬਰਸ ਨੂੰ اور ضلع پرषद ਵੀ ਕੱਢੀ اور دوسری ਵੀ ਕਿਤੇ ਨਾ ਕਿਤੇ ਹੱਦ ਤੱਕ ਬਹੁਤ ਮਿਹਨਤ ਕੀਤੀ ਲੇਕਿਨ ਉਥੋਂ ਸਿੰਘਾਂ ਵਾਲੇ ਜ਼ੋਨ ਤੋਂ ਗਰਦੋਰ ਜਿਹੜਾ ਹੈਗਾ ਸਾਡਾ ਕੈਂਡੀਡੇਟ ਸੀਗਾ ਉਹਦੇ ਨਾਲ ਬਹੁਤ ਧੱਕਾਸ਼ਾਈ ਹੋਈ इवन ਇਲیکشن ਵਾਲੇ ਦਿਨ ਉਹਨੂੰ ਅੰਦਰ ਵੀ ਉਹਨਾਂ ਨੇ ਕਮਰੇ 'ਚ ਬੰਦ ਕਰਕੇ ਰੱਖਿਆ ਇਸ ਤਰ੍ਹਾਂ ਦੀ ਧੱਕੇਸ਼ਾਈਆਂ ਕੀਤੀਆਂ ਲੇਕਿਨ ਫੇਰ ਵੀ ਉਹਦੇ باوجود ਜਿਹੜੀਆਂ ਅਸੀਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਸੀਟਸ ਹੈਗੀਆਂ ਮੈਕਸਿਮਮ ਕੱਢੀਆਂ ਕੱਲ ਵੀ ਕਈ ਜਗ੍ਹਾ ਰੀਕਾਉਂਟਿੰਗ ਦੇ ਹੋ ਉਸ ਹੋਣ ਸੀਗੀ ਬਿਲਕੁਲ ਰੀਕਾਉਂਟਿੰਗ ਹੋਈ ਜੀ ਇਹਨਾਂ ਨੇ ਕਰਾਈ ਲੇਕਿਨ ਜ਼ਿਲ੍ਹਾ ਪ੍ਰੀਸ਼ਦ ਹੀ ਕਿਉਂਕਿ ਇਹ ਸੋਚਦੇ ਸੀਗੇ ਕਿ ਸ਼ਾਇਦ ਇਹ ਜਿੱਤ ਜਾਗੇ ਲੇਕਿਨ ਮੈਂ ਕਹੂੰਗੀ ਕਿ ਜਿਹੜੇ ਅਫੀਸ਼ੀਅਲਸ ਐ ਉਹਨਾਂ ਨੇ ਬਹੁਤ ਵਧੀਆ ਸਾਥ ਦਿੱਤਾ ਉਹਨਾਂ ਨੇ ਕਿਹਾ ਕਿ ਜੋ ਵੀ ਰਿਜ਼ਲਟ ਹੈ ਬਿਲਕੁਲ ਸਹੀ ਹੈਗਾ ਕਿਉਂਕਿ ਕਿਤੇ ਨਾ ਕਿਤੇ ਜਦ ਅਫਸਰ ਸਹੀ ਸਾਥ ਦਿੰਦੇ ਬਿਲਕੁਲ ਸਿਸਟਮ ਸੈੱਟ ਹੁੰਦਾ ਜਦ ਟਰੋਲੀ ਦੀ ਵੀ ਜਦ ਕਾਊਂਟਿੰਗ ਹੋ ਰਹੀ ਸੀ ਜਿਹੜੇ ਇਹਨਾਂ ਦੇ ਚਾੜੂ ਦੇ ਵਰਕਰ ਸੀ ਉਹਨਾਂ ਨੇ ਕੁਝ ਜਿਹੜੀਆਂ ਵੋਟਾਂ ਲੈ ਕੇ ਫਾੜ ਕੇ ਬਾਹਰ ਭੱਜਣ ਦੀ ਕੋਸ਼ਿਸ਼ ਕੀਤੀ ਔਰ ਉਸੇ ਟਾਈਮ ਜਿਹੜੇ ਹੈਗੇ ਆਫੀਸ਼ੀਅਲਸ ਉਹਨਾਂ ਨੇ ਉਹਨੂੰ ਫੜ ਕੇ ਬਾਹਰ ਕੱਢਿਆ ਮਨ ਲੱਗਦਾ ਜਦ ਇਸ ਤਰ੍ਹਾਂ ਦੇ ਆਫੀਸ਼ੀਅਲਸ ਹਾਰਡ ਐਂਡ ਫਾਸਟ ਜਿਹਾ ਰੱਖਦੇ ਸਿਸਟਮ ਨੂੰ ਜਿਹੜੇ ਵਰਕਰਸ ਐ ਹੋਰ ਮਜ਼ਬੂਤ ਹੁੰਦੇ ਲੋਕਾਂ ਦਾ ਵਿਸ਼ਵਾਸ ਉਹਨਾਂ ਦੇ ਪ੍ਰਤੀ ਹੋਰ ਪੋਜ਼ਿਟਿਵ ਹੁੰਦਾ ਹੈ ਕਿਹਾ ਜਾ ਸਕਦਾ ਹੈ ਕਿ ਪ੍ਰਸ਼ਾਸਨ ਨੇ ਫ੍ਰੀ ਐਂਡ ਫੇਅਰ ਲੋਕਲ ਅ ਬਿਲਕੁਲ ਕੁਝ ਏਰੀਆ ਦੇ ਵਿੱਚ ਬਹੁਤ ਸਹੀ ਸੀਗਾ ਲੇਕਿਨ ਮੈਂ ਗੱਲ ਕਰੂੰਗੀ ਚੜਿਕ ਵਾਲੇ ਜ਼ੋਨ ਦੇ ਵਿੱਚ ਥੋੜੀ ਜੀ ਪ੍ਰੋਬਲਮ ਸੀਗੀ ਸਾਡੇ ਕੈਂਡੀਡੇਟ ਨੂੰ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਹੈਗਾ ਉਹਨੂੰ ਤੰਗ ਪਰੇਸ਼ਾਨ ਕਾਫੀ ਕਰ ਰਹੀ ਸੀ ਉਹ ਜਾਰੇ ਨੂੰ 5-6 ਦਿਨ ਕਰੋ ਗਾਇਬ ਹੀ ਰਹਿਣਾ ਪਿਆ ਕਿਉਂਕਿ ਦਿਨ ਰਾਤ ਪੁਲਿਸ ਜਿਹੜੀ ਹੈ ਧਮਕਾ ਦੇ ਰਹੀ ਸੀ ਔਰ ਉਹਨੂੰ ਚੱਕਣ ਦੀ ਕੋਸ਼ਿਸ਼ ਕਰ ਰਹੀ ਸੀ ਮਾਣ ਲਾ ਕਾਫੀ ਹੌਸਲਾ ਹੋਊਗਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਿਰਫ ਵੇਖੀ ਸੀ ਤੁਹਾਡੇ ਕੋਲ ਆਈ ਹੈ ਬਿਲਕੁਲ ਇਹ ਸੀਡ ਸਾਰੀ ਇਹਨਾਂ ਦੇ ਮੇਹਨਤ ਸਦਕੇ ਜੀ ਜਿਨਨੇ ਸਾਰੇ ਵਰਕਰਸ ਨੇ ਮਿਹਨਤ ਕੀਤੀ ਹੈ ਮੈਂ ਤਾਂ ਹੌਸਲਾ ਦੇਣ ਵਾਲੀ ਹਾਂ ਔਰ ਇਹਨਾਂ ਦੇ ਹਮੇਸ਼ਾ ਪਿੱਛੇ ਮੈਂ ਖੜੀ ਹਾਂ ਮੈਂ ਇਹੀ ਕਹਿਣੀ ਕਿ ਉਹਨਾਂ ਦੀ ਬੇਟੀ ਔਰ ਉਹਨਾਂ ਦੀ ਪੈਨ ਮਾਲਵੀਕਾ ਸੂਦ ਹਮੇਸ਼ਾ ਆਪਣੇ ਪੈਨਪਰਾਵਾਂ ਦੇ ਨਾਲ ਖੜੀ ਹੈ ਮੈਂ ਹਮੇਸ਼ਾ ਇਹਨਾਂ ਦੇ ਪਿੱਛੇ ਰਹੂੰਗੀ ਇਹਨਾਂ ਨੇ ਅੱਗੇ ਚੱਲੀ ਜਾਣਾ ਮੈਂ ਮਾਲਵੀਕਾ ਉਹਨਾਂ ਦੇ ਨਾਲ ਪਿੱਛੇ-ਪਿੱਛੇ ਚੱਲੀ ਜਾਊਂਗੀ ਤੁਸੀਂ ਦੇਖਿਆ ਗਿਆ ਜਾਨ ਤੋਂ ਬਾਅਦ ਮਾਲਵੀਕਾ ਸੂਦ ਨੇ ਭੰਗੜੇ ਪਾਏਗੇ ਨੇ ਬਿਲਕੁਲ ਖੁਸ਼ੀ ਹੁੰਦੀ ਹੈ ਜੀ ਵਿਆਹ ਦਾ ਪੂਰਾ ਮਾਹੌਲ ਸੀਗਾ ਅ ਕੱਲਾ ਤੋਂ ਮੇਰੇ ਭੈਣ ਬੈਠੇ ਸਾਰੇ ਇੱਧਰ ਇੱਧਰ ਪਿੱਛੇ ਗੁਰਪ੍ਰਤਾਪ ਵੀਰ ਜੀ ਬੈਠੇ ਸੁਖਸਿੰਦਰ ਬੈਠੇ ਸਾਰੇ ਬੈਠੇ ਜਿੰਨੇ ਵੀ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਹੈਗੇ ਆ ਜਾਂ ਫਿਰ ਮੈਂ ਇਹ ਕਹੂੰਗੀ ਜਿਹੜੇ ਨਹੀਂ ਵੀ ਜਿੱਤ ਪਾਈ ਕੁਝ-ਕੁਝ ਮਾਰਜਿਨ 'ਚ ਰਹਿ ਵੀ ਗਏ ਲੇਕਿਨ ਕਾਂਗਰਸ ਦੀ ਜਿਹੜੀ ਵੋਟ ਹੈ ਅੱਗੇ ਨਾਲੋਂ ਜਿਹੜੀ ਇਹ ਪਿੰਡਾਂ ਵਿੱਚ ਹੋਰ ਵੀ ਵਧੀ ਹੈ ਕਿਉਂਕਿ ਸਰਕਾਰ ਦਾ ਤੁਸੀਂ ਦੇਖੋ ਪ੍ਰੈਸ਼ਰ ਵੀ ਹੁੰਦਾ ਵਾ ਇੰਨ ਫੇਰ ਵੀ ਜਿਹੜੇ ਲੋਕ ਹੈ ਵੇਟ ਕਰ ਰਹੇ ਕਿ 2027 ਦੇ ਵਿੱਚ ਕਾਂਗਰਸ ਦੀ ਸਰਕਾਰ ਆਉਗੀ। ਦੇਖੋ ਅੱਜ ਜਿਹੜੀ ਸਾਡੀ ਮੋਗਾ ਵਿਧਾਨ ਸਭਾ ਦੇ ਵਿੱਚ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਹੋਈ ਆ। ਜਿਸ ਵਿੱਚ ਜਿਸ ਵਿੱਚ ਕਾਂਗਰਸ ਪਾਰਟੀ ਨੇ ਸਾਡੇ ਹਲਕਾ ਇੰਚਾਰਜ ਮਾਲਵੀਕਾ ਸੂਜੀ ਦੀ ਰਹਿਣਬਾਈ ਹੇਠ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਜਿਸ ਦੇ ਵਿੱਚ ਇੱਕ ਜ਼ਿਲ੍ਹਾ ਪ੍ਰੀਸ਼ਦ ਪੰਜ ਜਿਹੜੀਆਂ ਬਲਾਕ ਸੰਮਤੀਆਂ ਔਰ ਇੱਕ ਬਲਾਕ ਸੰਮਤੀ ਜਿਹੜਾ ਆਜ਼ਾਦ ਕੈਂਡੀਡੇਟ ਜੀ ਨੂੰ ਸਾਡੇ ਉਸ ਪੰਡ ਦੇ ਕਾਂਗਰਸੀ ਗਰੁੱਪ ਨੇ ਸਪੋਰਟ ਕੀਤਾ ਇੱਕੋ ਸੋ ਬਹੁਤ ਵਧੀਆ ਪ੍ਰਦਰਸ਼ਨ ਹੋਣ ਕਰਕੇ ਆ ਸਮੁੱਚੇ ਜਿਹੜੇ ਸਾਡੇ ਪਿੰਡਾਂ ਦੀ ਟੀਮ ਸਾਡੇ ਕਾਂਗਰਸ ਲੀਡਰ ਸਾਹਿਬਾਨ ਵਰਕਰ ਸਾਹਿਬਾਨ ਪਹੁੰਚੇ ਆ ਉਹ ਵਧਾਈ ਦੇਣ ਉਹਨਾਂ ਨੂੰ ਅੱਜ ਸਮੁੱਚੀ ਪਾਰਟੀ ਇਕੱਠੀ ਹੋਈ ਹੈ ਸੋ ਇਸ ਲਈ ਮੈਂ ਅੱਜ ਸਾਡੀ ਸਮੁੱਚੀ ਲੀਡਰਸ਼ਿਪ ਪੰਜਾਬ ਦੀ ਅਮਰਿੰਦਰ ਸਿੰਘ ਰਾਜਾ ਭੜੰਗ ਸਾਹਿਬ ਸਾਡੇ ਪ੍ਰਧਾਨ ਜੀ ਔਰ ਸਾਡੇ ਹਲਕਾ ਚਾਰ ਮਾਲਵੀ ਕਸੂਰ ਜੀ ਬੈਠੇ ਨੇ ਸਾਡੇ ਸਾਫ ਕਾ ਐਮ ਐਲ اے ਵਿਜੇ ਸਾਥੀ ਜੀ ਇੰਦਰਜੀਤ ਸਿੰਘ ਬੀਟ ਲੈਕ ਜੀ ਸਾਡੇ ਪਲਾਨਿੰਗ ਬੋਰਡ ਦੇ ਚੇਅਰਮੈਨ ਅਪਿੰਦਰ ਗੱਲ ਜੀ ਚੇਅਰਮੈਨ ਸਾਹਿਬ ਸਾਡੇ ਔਰ ਸਾਰੇ ਜਿੰਨੇ ਸਾਡੇ ਕੈਂਡੀਡੇਟ ਸਹਿਬਾਨ ਆ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਕਾਂਗਰਸ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਕਿ ਅੱਜ ਜਿਹੜਾ ਬਹੁਤ ਵਧੀਆ ਕਾਂਗਰਸੀ ਟੀਮ ਨੇ ਮੋਗਾ ਵਿਧਾਨ ਸਭਾ ਵਿੱਚ ਕੰਮ ਕੀਤਾ ਜਿਦੇ ਬਹੁਤ ਵਧੀਆ ਰਿਜ਼ਲਟ ਆਏ ਆ ਜਿਸ ਤਰ੍ਹਾਂ ਪਵਨਦੀਪ ਕੌਰ ਜਿਹੜੀ ਚੋਟੀਆਂ ਕਲਾ ਤੋਂ ਜੋਂ ਤੋਂ ਬਲਾਕ ਸੰਪਤੀ ਦੀ ਮੈਂਬਰ ਬਣੇ ਨੇ ਔਰ ਸੁਖਜਿੰਦਰ ਸਿੰਘ ਜੀ ਜਿਹੜੇ ਡਗਰੂ ਜ਼ੋਨ ਤੋਂ ਅਮਨਦੀਪ ਸੰਘਾ ਜੀ ਜਿਹੜੇ ਡਰੋਲੀ ਜ਼ੋਨ ਤੋਂ ਹਰਪ੍ਰੀਤ ਕੌਰ ਜੀ ਜਿਹੜੇ ਕਲਕਲਾਂ ਜ਼ੋਨ ਤੋਂ ਔਰ ਸਰਬਨ ਸਿੰਘ ਜੀ ਕੋਰੇਵਾਲਾ ਜ਼ੋਨ ਤੋਂ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਲਾਪ੍ਰੀਤ ਕੌਰ ਜਿਹੜੇ ਡਰੋਲੀ ਜ਼ੋਨ ਤੋਂ ਸਾਡੇ ਕੈਂਡੀਡੇਟ ਜਿਹੜੇ ਜਿੱਤੇ ਆ ਮੈਂ ਦੁਆਰਾ ਫੇਰ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਹਲਕਾ ਚਾਰਜ ਨੂੰ ਮੁਬਾਰਕਬਾਦ ਦਿੰਦਾ ਸਮੁੱਚੀ ਲੀਡਰਸ਼ਿਪ ਨੂੰ ਮੁਬਾਰਕਬਾਦ ਦਿੰਦਾ ਵੀ ਪਾਰਟੀ ਨੇ ਇੱਕ ਜੁੜਤਾ ਨਾਲ ਵਧੀਆ ਜਿਹੜੀ ਚੋਣ ਲੜੀ ਆ ਇਹਦਾ ਵਧੀਆ ਪ੍ਰਵਾਹ ਸੀ ਦੂਜੇ ਪਾਸੇ ਜਿਹੜੀ ਮੌਜੂਦਾ ਸਰਕਾਰ ਹੈ ਉਹਨਾਂ ਨੇ ਸਾਡੀਆਂ ਜਿਹੜੇ 400 ਨੋਮੀਨੇਸ਼ਨਾਂ ਰੱਦ ਕੀਤੀਆਂ ਔਰ ਇੱਕ ਇੱਕ ਨੋਮੀਨੇਸ਼ਨ ਸਾਡੇ ਜਿਹੜੇ ਪਹਿਲਾ ਕੈਂਡੀਡੇਟ ਦੇ ਉਹਨਾਂ ਨੇ ਪੇਪਰ ਖੋਏ ਕਿਉਂਕਿ ਜੇ ਉਹ ਵੀ ਸਾਡੀ ਨੋਮੀਨੇਸ਼ਨ ਠੀਕ ਹੁੰਦੀ ਤਾਂ ਅਸੀਂ ਬਹੁਤ ਵੱਤ ਨਾਲ ਇੱਥੇ ਜਿਹੜੀ ਸੰਮਤੀ ਮੋਗਾ ਦੀ ਅਸੀਂ ਬਣਾਉਣੀ ਸੀ ਪਰ ਹੁਣ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਕੰਮ ਨੂੰ ਸਫਲ ਕਰਾਂ ਰੋਡ ਪਰਸੈਂਟੇਜ ਸ਼ੇਅਰ ਕਿੰਨਾ ਵਧਿਆ ਜੀ ਕਿੰਨੇ ਮਾਰਕੀਟ ਦੇ ਜਿੱਤੇ ਨਹੀਂ ਕੋਤਾਲੇ ਸਾਰਾ ਡਾਟਾ ਸਾਡੇ ਕੋਲ ਆਊਗਾ ਸੁਣ ਦੱਸ ਦਾਂਗੇ ਪਰ ਅੱਗੇ ਨਾਲ ਜੇ ਅਸੀਂ ਬੋਰਡ ਸ਼ੇਅਰ ਵਧਿਆ ਕਰਕੇ ਅਸੀਂ ਸਾਹਮਣੇ ਜਿੱਤੇ ਐਕਾਈ ਸਰ ਤੁਸੀਂ ਵੀ ਬਹੁਤ ਮਿਹਨਤ ਕੀਤੀ ਆ ਮੈਡਮ ਮਾਲਕਾ ਜੀ ਨੇ ਬਹੁਤ ਮਿਹਨਤ ਕੀਤੀ ਆ ਹਾਂਜੀ ਤੇ ਜਿਹੜਾ ਇਹ ਤੁਹਾਡੇ ਥੋੜੀ ਵਿੱਚ ਪਏ ਜਿਹੜਾ ਕਿਦਾਂ ਦੇਖਦੇ ਹੋ ਹੌਣੇ ਸਮੇਂ ਦੇ ਵਿੱਚ ਦੇਖੋ ਜਿਹੜੀ ਇਹ ਮਿਹਨਤ ਦਾ ਰੰਗ ਹੈ ਜੇ ਮਿਹਨਤ ਕੀਤੀ ਆ ਤਾਂ ਹੀ ਵਧੀਆ ਰਿਜ਼ਲਟ ਆ ਸਮੁੱਚੇ ਹਲਕੇ ਨੇ ਮਿਹਨਤ ਕਰੀ ਆ ਅਸੀਂ ਤਾਂ ਇੱਕ ਵੇਖੋ ਮੈਂ ਤੇ ਮਾਲਵੀਕਾ ਦੋਨਾਂ ਨੇ ਰਲ ਕੇ ਟੀਮ ਵਰਕ ਕੀਤਾ ਪਿੰਡਾਂ 'ਚ ਜਾ ਕੇ ਕੰਮ ਕੀਤਾ ਔਰ ਜਿਹੜਾ ਰਿਜ਼ਲਟ ਉਹ ਪਿੰਡਾਂ ਵਾਲੇ ਦਿੱਤਾ ਉਸ ਲਈ ਪਿੰਡਾਂ ਵਾਲੇ ਵਧਾਈ ਦੇ ਪਾਤਰ ਹੈ ਕਿਉਂਕਿ ਪਹਿਲਾਂ ਤਾਂ ਮੈਂ ਉਹਨਾਂ ਨੂੰ ਵਧਾਈ ਦੇਵਾਂਗਾ ਦੂਜਾ ਉਹਨਾਂ ਦੇ ਲੀਡਰ ਬਾਲਵੀਕਾ ਮੈਂ ਇਹਨਾਂ ਨੂੰ ਵਧਾਈ ਦੇਵਾਂਗਾ ਬਾਕੀ ਸਮੁੱਚੀ ਲੀਡਰਸ਼ਿਪ ਨੂੰ ਵਧਾਈ ਦਿੰਦਾ ਕਿਉਂਕਿ ਜਦੋਂ ਜੁਆਇੰਟਲੀ ਕੰਮ ਕਰਦੇ ਆ ਕੰਮ ਦੇ ਨਾਲ ਹੀ ਪਾਰਟੀ ਅੱਗੇ ਵਧਦੀ ਆ ਅੱਜ ਜਿਹੜਾ ਇਥੋਂ ਇਹ ਤੈਅ ਹੋ ਚੁੱਕਾ ਕਿ 2027 ਦੀ ਜਿਹੜੀ ਲੈਖਣਾ ਉਹ ਸਾਡੇ ਜਿਹੜੇ ਮਾਲਵੀਕਾ ਸੂਰਜੀ ਆ ਕੈਂਡੀਡੇਟ ਹੋਣਗੇ ਔਰ ਬੜੇ ਵਧੀਆ तरीके ਨਾਲ ਅਸੀਂ ਸ਼ਾਨਦਾਰ ਜਿੱਤ ਪ੍ਰਾਪਤ ਕਰਾਂਗੇ ਸਰ ਜੀ ਪੂਰੇ ਜ਼ਿਲ੍ਹੇ ਦੇ ਵਿੱਚ ਇੱਕੀ ਜਿਲ੍ਹਾ ਪ੍ਰਚਲ ਕਾਂਗਰਸ ਭਰਾਈ ਨਹੀਂ ਦੇਖੋ ਉਹਦਾ ਕਾਰਨ ਨਾ ਅਲੱਗ-ਅਲੱਗ ਹਲਕਿਆਂ ਤੋਂ ਬੱਖੇ-ਵੱਖਰੇ ਕਾਰਨ ਕਿਉਂਕਿ ਜਿਸ ਤਰ੍ਹਾਂ ਇੱਥੇ ਅਸੀਂ ਵਧੀਆ ਤਰੀਕੇ ਨਾਲ ਚੋਣ ਲੜੇ ਆ ਜਿਵੇਂ ਨਿਹਾਲ ਸਿੰਘ ਵਾਲੇ ਦੇ ਵਿੱਚ ਕੁਝ ਮਾਰਨੇ ਵੋਟਾਂ ਤੇ ਸਾਡੀਆਂ ਦੋ ਸੀਟਾਂ ਗੱਲਿਆ ਕਿਉਂਕਿ ਉੱਥੇ ਜਿਹੜਾ ਸਾਡਾ ਉਹ ਦਿਹਾਤੀ ਖੇਤਰ ਦੇ ਹਲਕੇ ਨੇ ਜਿਵੇਂ ਆਪਾਂ ਇਹ ਕਹਿ ਲਈਏ ਵੀ ਉੱਥੇ ਜਿਹੜੇ ਕਾਂਗਰਸ ਦੇ ਵਰਕਰ ਆ ਬੜੇ ਉਹਨਾਂ ਨੇ ਤਕੜੇ ਹੋ ਕੇ ਲੜਾਈ ਲੜੀ ਹੈ ਉੱਥੇ ਵੀ ਅਸੀਂ ਕੁਝ ਸਮੀਕਰਨ ਇਦਾਂ ਦੇ ਹੋ ਜਾਂਦੇ ਆ ਵੀ ਉੱਥੇ ਕਿਸੇ ਗੱਲ ਕਾਰਨ ਰੂਟ ਹੋ ਗਏ ਪਰ ਬਹੁਤ ਘੱਟ ਮਾਰਜਨ ਤੇ ਲੂਜ਼ ਕੀਤਾ ਬੜੀ ਵਧੀਆ ਫਾਈਟ ਦਿੱਤੀ ਕਾਂਗਰਸ ਨੇ ਸਾਰੇ ਜ਼ਿਲ੍ਹੇ ਦੇ ਵਿੱਚ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਦੇਖੋ ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਵਧੀਆ ਪ੍ਰਸ਼ਾਸਨ ਨੇ ਪਟੋਨ ਕਰਾਈ ਆ ਕੋਈ ਗੱਲ ਨਹੀਂ ਮਾੜਾ ਮੋਟਾ ਇੱਕਦੂਕਾ ਹੁੰਦਾ ਰਹਿੰਦਾ ਕਿਉਂਕਿ ਜਿਹੜੇ ਕੁਝ ਅਫਸਰਾਂ ਨੇ ਆਪ ਦੇ ਹੱਥ ਪੁੱਠਾ ਬਣ ਕੇ ਕੰਮ ਕੀਤਾ ਸਾਡੀ ਉਹ ਨਿਗਾ ਚ 2027 ਸਰਕਾਰ ਆਉਣ ਤੇ ਉਹਨਾਂ ਨੂੰ ਪੁੱਛਾਂਗੇ ਕੋਈ ਗੱਲ ਨਹੀਂ ਪਰ ਓਵਰ ਆਲ ਠੀਕ ਰਿਹਾ 2025 ਦੀਆਂ ਕਿ ਦੂਸਰੇ ਪਾਸੇ ਚਰਚਾ ਚੱਲ ਰਹੀ ਹੈ ਵੀ ਕੈਪਟਨ ਸਾਹਿਬ ਕਿ ਇੱਧਰ ਨੂੰ ਆ ਰਹੇ ਤੇ ਕੋਈ ਤਾਂ ਹਾਈ ਕਮਾਂਡ ਨੂੰ ਪਤਾ ਉਹ ਕਪਤਨ ਸਾਹਿਬ ਬਾਰੇ ਉਹਦੇ ਬਾਰੇ ਕਿਉਂਕਿ ਜੇ ਦਾ ਡਿਪੋ ਡਿਸਟ੍ਰਿਕਟ ਕਾਂਗਰਸ ਦੀ ਗੱਲ ਹੋਵੇ ਤੁਸੀਂ ਮੈਨੂੰ ਸਵਾਲ ਕਰ ਸਕਦੇ ਹੋ ਇਹ ਸਟੇਟ ਲੈਵਲ ਦਾ ਸਵਾਲ ਆ ਤੁਸੀਂ ਸੀਨੀਅਰ ਲੀਡਰਸ਼ਿਪ ਨੂੰ ਪੁੱਛ ਸਕਦੇ ਨੇ ਬਾਰੇ ਇਹ ਪਈ ਕਾਂਗਰਸ ਨਾਲ ਦਾ ਇੱਕ ਬੁੱਤ ਜਿਹੜਾ ਜਿੱਦਿਆ ਚੱਲਿਆ ਸੀਗਾ ਪ੍ਰਧਾਨਗੀ ਨੂੰ ਲੈ ਕੇ ਮੁਰਝਾ ਚੱਲਿਆ ਸੀ ਪਰ ਅੱਜ ਉਹੀ ਕਾਂਗਰਸ ਦੇ ਬੁੱਤ ਨੂੰ ਅੱਜ ਪਾਣੀ ਦੇ ਇਲਾਕੇ ਬਦਲ ਕੋ ਮੈਂ ਤਾਂ ਮੈਨੂੰ ਤਾਂ ਪ੍ਰਧਾਨ ਬਣੇ ਨੂੰ ਹਲੇ ਵੇਖੋ ਟਾਈਮ ਹੀ ਥੋੜਾ ਹੋਇਆ ਪਹਿਲੀ ਗੱਲ ਤਾਂ ਜਦੋਂ ਨਾਲ ਹੀ ਸੰਪਤੀਆਂ ਜਿਹੜੀਆਂ ਨਾਊਂਸ ਹੋ ਗਈਆਂ ਕਿਉਂਕਿ ਕਾ ਸਰਕਾਰ ਨੇ ਇਮੀਜੇਟ ਸੰਪਤੀਆਂ ਦੇ ਵਿੱਚ ਟਾਈਮ ਹੀ ਇੰਨਾ ਸ਼ਾਰਟਲੀ ਦਿੱਤਾ ਕਿ ਅਸੀਂ ਕੰਟਰੀਜ਼ ਕੈਂਡੀਡੇਟ ਖੜੇ ਕਰਨ ਦੇ ਵਿੱਚ ਭੱਜ ਨਾਟਚ ਰਹੇ ਹਾਂ ਪਹਿਲਾਂ ਤਾਂ ਅਸੀਂ ਕੈਂਡੀਡੇਟ ਪੂਰੇ ਖੜੇ ਕੀਤੇ ਸਾਰੀਆਂ ਸੀਟਾਂ ਦੇ ਕਾਂਗਰਸ ਨੇ ਚੋਣ ਲੜੀ ਆ ਜਿਹੜੀਆਂ ਕੁਝ ਸੀਟਾਂ ਰਹਿੀਆਂ ਉੱਥੇ ਜਿਵੇਂ ਕਾਜ ਰੱਦ ਕੀਤੇ ਨੇ ਲੋਕਾਂ ਨੇ ਨੂੰ ਪਤਾ ਸੀ ਵੀ ਕਾਂਗਰਸ ਝੋਲੀ ਚਾਉਂਦੇ ਆ ਜਿਵੇਂ ਹੁਣ ਸਾਡਾ ਜਿਹੜਾ ਆ ਗਰਦੌਰ ਸਿੰਘ ਜਿਹੜਾ ਸਾਡਾ ਬੈਠਾ ਜਿਹੜਾ ਸਿੰਘਾਲੇ ਜ਼ੋਨ ਤੋਂ ਜ਼ਿਲ੍ਹਾ ਪ੍ਰੇਖ ਦਾ ਕੈਂਡੀਡੇਟ ਸੀ ਇਹਨੂੰ ਬੜਾ ਪ੍ਰਸ਼ਾਸਨ ਨੇ ਡਰਾ ਧਮਕਾਇਆ ਇਹ ਗੱਲ ਸਾਡੇ ਧਿਆਨ 'ਚ ਕੋਈ ਗੱਲ ਨਹੀਂ ਇਹ ਕਰਾਂਗੇ ਅਸੀਂ ਸਾਡਾ ਜਿਹੜਾ ਪਾਰਟੀ ਦੀ ਜ਼ਿੰਮੇਵਾਰੀ ਬਣਦੀ ਹੈ ਉਹਨੂੰ ਪੂਰਾ ਕਰਾਂਗੇ ਟਾਈਮ ਟਾਈਮ ਟੂ ਟਾਈਮ ਹਰ ਗੱਲ ਕਰਾਂਗੇ